ਵੀਡੀਓ ਦੇਖਣ ਵਾਲੇ ਸਾਰੇ ਹੀ ਸੱਜਣ ਮਿੱਤਰ ਭੈਣ ਭਰਾਵਾਂ ਦਾ ਇੱਕ ਵਾਰੀ ਫੇਰ ਸਵਾਗਤ ਆ ਅੱਜ ਦੀ ਇੱਕ ਨਵੀਂ ਵੀਡੀਓ ਵਿੱਚ, ਜਿਹਦੇ ਵਿੱਚ ਆਪਾਂ ਦੇਖਾਂਗੇ ਅੱਜ ਇਹ ਇੱਕ ਕੁਆਇਨ ਸੈੱਟ, ਜਿਹੜਾ ਕਿ ਤੁਸੀਂ ਇਸ ਟਾਈਮ ਸਾਹਮਣੇ ਦੇਖ ਰਹੇ ਹੋ ਵੀਡੀਓ ਦੇ ਸਕਰੀਨ ਦੇ ਉੱਤੇ। ਇਹ ਜਿਹੜਾ ਕੁਆਇਨ ਆ, ਇਹ ਜਿਵੇਂ ਆਹ ਲਿਖਿਆ ਹੋਇਆ ਉੱਪਰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਕੀ ਇਹਦੀ ਜਨਮ ਸ਼ਤਾਬਦੀ ਆ 200ਵੀਂ, ਉਹਦੇ ਤੇ ਕੱਢਿਆ ਗਿਆ ਇਹ ਪ੍ਰੂਫ ਸੈੱਟ ਆ। ਇਹ ਆ ਇੱਥੇ ਲਿਖਿਆ ਹੋਇਆ ਤੇ ਜਿਵੇਂ ਸਾਰਾ ਆ ਫੋਟੋ ਆ ਗਈ ਰਾਮ ਸਿੰਘ ਦੀ, 1816 ਤੋਂ ਲੈ ਕੇ 2016 ਤੱਕ ਤੇ 200 ਸਾਲੀ ਆ ਲਿਖਿਆ ਵੀ ਹੋਇਆ ਉੱਤੇ, ਇੰਗਲਿਸ਼ 'ਚ ਲਿਖਿਆ ਹੋਇਆ ਉੱਤੇ, ਹਿੰਦੀ 'ਚ ਲਿਖਿਆ ਹੋਇਆ। ਤੇ ਇਹ ਉਹਦਾ ਬਾਹਰਲੀ ਬਾਕਸ ਆ ਜਿਹੜਾ ਆਪਾਂ ਇਸ ਟਾਈਮ ਦੇਖ ਰਹੇ ਹਾਂ। ਪਹਿਲਾਂ ਇਹਨੂੰ ਦੇਖ ਕੇ ਫਿਰ ਆਪਾਂ ਕੁਆਇਨ ਵੀ ਦੇਖਾਂਗੇ। ਤੇ ਇਹ ਇਸ ਤਰ੍ਹਾਂ ਦੀ ਡੱਬੀ ਹੈ ਇੱਕ, ਇੱਧਰਲੇ ਪਾਸੇ ਇੰਡੀਅਨ ਗੌਰਮੈਂਟ ਮਿੰਟ ਵੀ ਲਿਖਿਆ ਹੋਇਆ ਤੇ ਨਾਲ ਉਹਦਾ ਐਡਰੈਸ ਲਿਖਿਆ ਹੋਇਆ। ਤੇ ਇਹ ਇਸ ਤਰ੍ਹਾਂ ਦੀ ਇਹ ਡੱਬੀ ਹੁੰਦੀ ਆ, ਇੱਥੇ ਦੇ ਚੁੰਬਕ ਲਾਈ ਹੁੰਦੀ ਆ ਮੈਨੂੰ ਲੱਗਦਾ, ਤੇ ਐਂ ਚਿਪਕ ਜਾਂਦੀ ਆ। ਤੇ ਇੱਧਰ ਰਾਮ ਸਿੰਘ ਦੀ ਫੋਟੋ ਇੱਥੇ ਵੀ ਬਣੀ ਹੋਈ ਆ। ਕੂਕਿਆਂ ਨਾਲ ਸੰਬੰਧਿਤ ਇਹ ਦੂਸਰਾ ਕੁਆਇਨ ਆ ਜਿਹੜਾ ਆਪਣੀ Collection ਵਿੱਚ ਸ਼ਾਮਲ ਹੋਇਆ ਹੁਣ ਤੱਕ। ਤੇ ਇਹਦੇ ਵਿੱਚ ਇਹਨੂੰ ਰੱਖਿਆ ਗਿਆ ਸੀ, ਆ ਜਿਹੜੀ ਇਹਦੀ ਸੀਗੀ ਕੁਆਇਨ ਨੇ ਜਿਹਦੇ ਵਿੱਚ, ਇਹਦੇ 'ਤੇ ਵੀ ਪ੍ਰੂਫ ਸੈੱਟ ਲਿਖਿਆ ਹੋਇਆ। ਇਹਦੇ ਵਿੱਚ ਆਪਾਂ ਦੇਖਾਂਗੇ ਕੁਆਇਨ। ਤੇ ਜਿਹੜੀ ਇਹ ਫੋਟੋ ਆ, ਇਹ ਬਿਲਕੁਲ ਇਸੇ ਤਰ੍ਹਾਂ ਦੀ ਹੈ, ਸਾਰਾ ਕੁਝ ਸੇਮ ਆ, ਕੋਈ ਫਰਕ ਨਹੀਂ ਹੈਗਾ। ਤੇ ਆਹ ਦੇਖੋ ਉੱਪਰ ਖੰਡਾ ਵੀ ਦੀਂਹਦਾ ਆਹ, ਜੇ ਤੁਸੀਂ ਦੇਖੋ ਪੱਗ ਦੇ ਉੱਪਰ, ਆਹ ਦੇਖੋ ਖੰਡਾ ਲੱਗਿਆ ਹੋਇਆ। ਤੇ ਹੁਣ ਇਹਨੂੰ ਆਪਾਂ ਓਪਨ ਕਰਕੇ ਦੇਖਾਂਗੇ ਇਸ ਤਰ੍ਹਾਂ। ਕੁਆਇਨ ਦੇਖਣ ਤੋਂ ਪਹਿਲਾਂ ਆਪਾਂ ਇਹ ਜਿਹੜਾ ਸਤਿਗੁਰੂ ਰਾਮ ਸਿੰਘ ਆ, ਇਹਦੀ ਜਿਹੜੀ ਜੀਵਨੀ ਆ ਉਹ ਇੱਧਰਲੀ ਸਾਈਡ ਦੇ ਉੱਤੇ ਹਿੰਦੀ ਦੇ ਵਿੱਚ ਲਿਖੀ ਹੋਈ ਹੈ ਸਾਰੀ, ਤੇ ਇਹ ਵੀ ਤੁਸੀਂ ਆਪਣੇ ਆਪ ਪੜ੍ਹ ਸਕਦੇ ਹੋ। ਤੇ ਆਹ ਦੇਖੋ ਇਸ ਤਰ੍ਹਾਂ। ਤੇ ਇੱਧਰ ਹੈਗੇ ਇਹ ਕੁਆਇਨ ਜਿਹੜੇ ਆ ਸੀਗੇ, ਦੋ ਕੁਆਇਨ ਨੇ ਇਹ, ਇੱਕ ਜਿਵੇਂ ਉੱਪਰ 200 ਰੁਪਈ ਦਾ ਤੇ ਥੱਲੇ 10 ਰੁਪਈ ਦਾ। ਇਹ ਹੈਗਾ ਅਨਸਰਕੂਲੇਟਡ, ਇਹ ਹੈਗਾ ਸਰਕੂਲੇਟਡ। ਪਰ ਸਰਕੂਲੇਸ਼ਨ ਦੇ ਵਿੱਚ ਵੀ ਇਹ ਕੁਆਇਨ ਬਹੁਤ ਘੱਟ ਮਿਲਦਾ, ਯਾਨੀ ਰੇਅਰ ਹੀ ਹੈ ਇਹ ਕਹਿ ਸਕਦੇ ਹਾਂ ਆਪਾਂ। 200 ਰੁਪਏ ਦੇ ਵਿੱਚ ਜਿਹੜਾ ਹੈਗਾ, ਇਹਦੇ ਵਿੱਚ ਜਿਹੜਾ ਮਟੀਰੀਅਲ ਵਰਤਿਆ ਹੋਇਆ ਉਹ ਇੱਥੇ ਲਿਖਿਆ ਹੋਇਆ ਸਾਰੀ। ਚਾਂਦੀ 50% ਆ ਜਿਵੇਂ, ਤਾਂਬਾ 40%, ਨਿਕਲ 5%। ਇਸ ਤਰ੍ਹਾਂ ਇਹਨਾਂ ਨੇ ਸਾਰਾ ਇਹਦਾ ਸਾਈਜ਼ ਵਗੈਰਾ ਵੀ ਲਿਖਿਆ ਹੋਇਆ ਇੱਥੇ, ਆਹ ਤੁਸੀਂ ਦੇਖ ਸਕਦੇ ਹੋ। ਇਹਦਾ ਭਾਰ ਵੀ ਦੇਖ ਸਕਦੇ ਹੋ, ਉਹ ਵੀ ਲਿਖਿਆ ਹੋਇਆ। ਤੇ 200 ਰੁਪਏ ਦਾ ਇਹ ਕੁਆਇਨ, ਤੇ ਇਹ ਹੈਗਾ 10 ਰੁਪਏ ਦਾ ਕੁਆਇਨ। ਇਹ ਜਿਵੇਂ ਆਮ ਹੁੰਦਾ ਹੀ ਆ ਉਸੇ ਤਰ੍ਹਾਂ ਹੀ ਇਹਦੇ 'ਚ ਤਾਂਬਾ ਜ਼ਿਆਦਾ ਆ, 92% ਤਾਂਬਾ। ਤੇ ਬਾਕੀ ਆ ਸਾਰੀਆਂ ਇਹਨਾਂ ਨੇ ਇਹਨਾਂ ਦੇ ਜਿਹੜੀ ਧਾਤ ਆ ਉਹ ਸਾਰੀ ਲਿਖੀ ਹੋਈ ਆ ਤੇ ਇਹਨਾਂ ਦਾ ਆਕਾਰ ਵਗੈਰਾ ਕਿੰਨਾ, ਉਹ ਵੀ ਇਹਦੇ ਵਿੱਚ ਸਾਰਾ ਕੁਝ ਦਰਜ ਕੀਤਾ ਗਿਆ। ਇਹ ਜਿਹੜਾ ਸਾਰਾ ਇੱਧਰਲੀ ਸਾਈਡ ਦੇ ਉੱਤੇ ਇਹ ਹਿੰਦੀ ਦੇ ਵਿੱਚ ਲਿਖਿਆ ਹੋਇਆ। ਤੇ ਹੁਣ ਆਪਾਂ ਦੂਸਰੀ ਸਾਈਡ ਦੇਖਦੇ ਹਾਂ ਇਹਦੀ, ਤੇ ਇਹ ਹੈਗਾ ਇੰਗਲਿਸ਼ ਵਿੱਚ। ਸਭ ਤੋਂ ਪਹਿਲਾਂ ਤਾਂ ਉਹੀ ਰਾਮ ਸਿੰਘ ਦੀ ਜੀਵਨੀ ਪੂਰੀ ਜਿਹੜੀ ਇਹ ਤੁਸੀਂ ਇਸ ਟਾਈਮ ਦੇਖ ਸਕਦੇ ਆ, ਇਹ ਇੰਗਲਿਸ਼ ਵਿੱਚ ਲਿਖੀ ਹੋਈ ਆ। ਆਹ ਦੇਖੋ, ਤੇ ਜਿਹਨੂੰ ਹਿੰਦੀ ਨਹੀਂ ਪੜ੍ਹਨੀ ਆਉਂਦੀ ਉਹ ਇੰਗਲਿਸ਼ ਵਿੱਚ ਵੀ ਪੜ੍ਹ ਸਕਦਾ। ਤੇ ਇੱਧਰਲੀ ਸਾਈਡ ਦੇ ਉੱਤੇ ਵੀ ਇਹਦੇ ਬਾਰੇ ਉਹੀ ਸਾਰੀ ਇਨਫੋਰਮੇਸ਼ਨ ਇੰਗਲਿਸ਼ ਵਿੱਚ ਦਿੱਤੀ ਹੋਈ ਆ। ਤੇ ਆਹ ਇਹਨਾਂ ਕੋਇਨਾਂ ਦੇ ਉੱਤੇ ਜਿਹੜੀ ਫੋਟੋ ਲੱਗੀ ਹੋਈ ਆ ਉਹ ਆ ਰਾਮ ਸਿੰਘ ਦੀ ਫੋਟੋ ਲੱਗੀ ਹੋਈ ਆ। ਇਹ 200 ਦਾ ਕੋਇਨ ਆ ਜਿਹੜਾ ਉਹ, ਇਹ 10 ਰੁਪਏ ਦਾ ਕੋਇਨ। ਤੇ ਆਹ ਦੇਖੋ ਇਸ ਤਰ੍ਹਾਂ ਦਾ ਕੋਇਨ, ਤੇ ਇਹਦੇ ਉੱਤੇ ਖੰਡਾ ਵੀ ਦਿੰਦਾ, ਜੇ ਤੁਸੀਂ ਦੇਖੋਗੇ ਨਾ ਧਿਆਨ ਨਾਲ ਤਾਂ ਆਹ ਦੇਖੋ ਇੱਥੇ ਖੰਡਾ ਦਿਖਦਾ, ਆਹ ਦੇਖ, ਆਹ ਖੰਡਾ ਵੀ ਦਿਖ ਰਿਹਾ ਤੇ ਆਹ ਲਿਖਿਆ ਹੋਇਆ ਸਾਰਾ ਕੁਛ। 2016 ਦੇ ਵਿੱਚ ਇਹ ਕੋਇਨ ਆਇਆ ਸੀ ਤੇ ਮਿਲਿਆ ਕਦੋਂ ਆਪਾਂ ਨੂੰ ਇਹ? 2025 ਦੇ ਵਿੱਚ ਜਾ ਕੇ। ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ, ਬਸ ਮਿਲ ਗਿਆ। ਇਹ ਕਈ ਵਾਰ ਗੌਰਮੈਂਟ ਵੀ ਥੋੜ੍ਹਾ ਜਿਹਾ ਪਿੱਛੇ ਚੱਲਦੀ ਹੁੰਦੀ ਆ, ਕੁਆਇਨ ਪਹਿਲਾਂ ਕੱਢ ਦਿੰਦੀ ਹੈ ਜਾਂ ਤਰੀਕ ਬਾਅਦ ਵਾਲੀ ਪਾ ਦਿੰਦੇ ਨੇ, ਕੁਆਇਨ ਬਾਅਦ 'ਚ ਆਉਂਦਾ। ਇਸ ਤਰ੍ਹਾਂ ਦਾ ਇਹਨਾਂ ਦਾ ਹਿਸਾਬ ਕਿਤਾਬ ਚੱਲਦਾ ਰਹਿੰਦਾ। ਤੇ ਪਰ ਆਪਣੀ Collection ਵਿੱਚ ਇਹ ਹੁਣ ਸ਼ਾਮਲ ਹੋ ਚੁੱਕਿਆ। ਤੇ ਇਸੇ ਤਰ੍ਹਾਂ ਹੀ ਆਹ 10 ਰੁਪਏ ਦਾ ਕੁਆਇਨ ਆ, ਬਿਲਕੁਲ ਸੇਮ। ਆਹ ਦੇਖੋ ਇਹਦੇ 'ਤੇ ਵੀ ਇੱਥੇ ਲਿਖਿਆ ਹੋਇਆ ਸਾਰਾ, ਤੇ 1816 ਤੇ 2016 ਇਸ ਤਰ੍ਹਾਂ। ਤੇ ਇਹ ਕੁਆਇਨ ਜਿਹੜਾ ਹੁਣ ਆਪਣੀ ਇਸ ਟਾਈਮ Collection ਦੇ ਵਿੱਚ ਸ਼ਾਮਲ ਹੋ ਚੁੱਕਿਆ ਉਹ ਆ ਇਹ। ਤੇ ਇਹਦੀ ਬੈਕ ਸਾਈਡ ਦੇ ਉੱਤੇ ਇਹ ਜਿਹੜੀ ਮਿੰਟ ਆ ਉਹਦੇ ਬਾਰੇ ਦੱਸਿਆ ਗਿਆ, ਕਲਕੱਤਾ ਮਿੰਟ ਬਾਰੇ, ਕਿਉਂਕਿ ਇਹ ਕਲਕੱਤਾ ਮਿੰਟ ਵੱਲੋਂ ਜਾਰੀ ਕੀਤਾ ਹੋਇਆ ਕੁਆਇਨ ਆ। ਤੇ ਪੰਜ ਕੁਆਇਨ ਜਿਵੇਂ ਮਿੰਟ ਨੇ ਇੰਡੀਆ ਦੀਆਂ, ਉਹ ਸਾਰੀਆਂ ਇਹ ਜਾਰੀ ਕਰਦੀਆਂ ਨੇ ਆਪਣੇ ਆਪਣੇ ਤੌਰ 'ਤੇ। ਤੇ ਬਹੁਤ ਹੀ ਖੂਬਸੂਰਤ ਕੁਆਇਨ, ਕੂਕਿਆਂ ਨਾਲ ਸੰਬੰਧਿਤ ਇਹ ਦੂਸਰਾ ਕੁਆਇਨ ਇਹ ਕਹਿ ਸਕਦੇ ਹਾਂ। ਇੱਕ ਕੁਆਇਨ ਪਹਿਲਾਂ ਆਇਆ ਸੀ ਜਿਹੜਾ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਜੇ ਨਹੀਂ ਦੇਖਿਆ ਤਾਂ ਪਿਛਲੀਆਂ ਵੀਡੀਓ ਵਿੱਚ ਦੇਖ ਲਿਓ। ਤੇ ਆਸ ਕਰਦੇ ਹਾਂ ਇਹ ਕੁਆਇਨ, ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊ, ਵਧੀਆ ਲੱਗੀ ਹੋਊ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਦੇਖਦੇ ਰਹੋ। ਧੰਨਵਾਦ।